ਸੋ ਇਹ ਬੱਸਾਂ ਜਾ ਰਹੀਆਂ Dongara ਨੂੰ, ਜਿੱਥੇ ਸਿੱਖ ਲੇਨ ਦਾ ਉਦਘਾਟਨ ਜਿਹੜਾ ਉਹ ਹੋਣਾ ਵਾ ਤੇ ਪਹਿਲੀ ਜਿਹੜੀ ਆ ਸਿੱਖਾਂ ਦੇ ਨਾਂ ਦੇ ਉੱਪਰ ਇੱਕ ਸੜਕ ਜਿਹੜੀ ਆ ਉਹਦਾ ਨਾਂ ਰੱਖਿਆ ਜਾਣਾ। ਹਾਂਜੀ, ਬ੍ਰੇਕਫਾਸਟ ਫਿਨਿਸ਼ ਹੋ ਗਿਆ, ਰੋਟੀ ਪਾਣੀ, ਸੌਰੀ, ਚਾਹ ਪਾਣੀ ਪੀ ਲਿਆ ਵਾ ਤੇ ਹੁਣ ਸੰਗਤਾਂ ਤਿਆਰ ਆ। ਹੁਣ ਸਿੱਧਾ Dongara ਜਾ ਕੇ ਰੁਕਾਂਗੇ। ਹਾਂਜੀ, ਸਿੱਖ ਸੰਗਤ ਇਸ ਵੇਲੇ ਪਰਥ ਦੀ ਜਿਹੜੀ ਆ ਉਹ Dongara ਪਹੁੰਚ ਚੁੱਕੀ ਆ। ਸੋ ਲਗਭਗ ਸਾਰੇ ਹੀ ਲੋਕ ਜਿਹੜੇ ਆ ਇੱਥੇ ਇਕੱਠੇ ਹੋ ਗਏ ਆ। ਆਉਣ ਸਾਰ ਬਹੁਤ ਵਧੀਆ ਸਵਾਗਤ ਹੈ। ਉਹਨਾਂ ਨੇ ਪਹਿਲਾਂ ਹੀ ਇੱਥੇ ਸਾਰਾ ਕੁਛ ਜਿਹੜੇ ਆ ਟੈਂਟ ਵਗੈਰਾ ਲਾਏ ਹੋਏ ਆ ਤੇ ਪਾਣੀ ਦੀਆਂ ਬੋਤਲਾਂ ਹਰੇਕ ਵਾਸਤੇ ਰੱਖੀਆਂ ਹੋਈਆਂ ਵਾ। ਸੋ ਇਹ ਸਿੱਖ ਸੰਗਤ ਇੱਥੇ ਪਹੁੰਚ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਆ Dongara ਦੇ ਵਿੱਚ ਸਿੱਖ ਸੰਗਤ ਪਰਥ ਤੋਂ ਤਿੰਨ ਬੱਸਾਂ ਲੈ ਕੇ ਜਿਹੜੀ ਪਹੁੰਚੀ ਆ। ਹਾਂਜੀ, ਇੱਕ ਸਿੱਖ ਦੇ ਨਾਂ ਦੇ ਉੱਪਰ ਜਿਹੜਾ ਇਹ ਇੱਕ ਸੜਕ ਦਾ ਨਾਂ ਰੱਖਿਆ ਜਾ ਰਿਹਾ ਵਾ, ਉਹਦੇ ਵਾਸਤੇ ਗੋਰੇ ਖੜ੍ਹੇ ਆ। ਸੋ ਪ੍ਰਾਊਡਫੁਲ ਗੱਲ ਹੈ ਬਹੁਤ ਸਾਡੇ ਵਾਸਤੇ ਤੇ ਇਹੋ ਜਿਹੇ ਨੌਜਵਾਨ ਸਿੱਖਾਂ ਵਾਸਤੇ ਵੀ ਸਾਡੇ ਕਿ ਇੱਕ ਸਿੱਖ ਦੇ ਨਾਂ ਦੇ ਉੱਪਰ ਜਿਹੜੀ ਸੜਕ ਦਾ ਨਾਂ ਰੱਖਿਆ ਜਾ ਰਿਹਾ ਕਿ ਕਿੱਦਾਂ ਦੇ ਉਹਨਾਂ ਦੇ ਚੰਗੇ ਕੰਮ ਹੋਣਗੇ। ਸੋ ਦੇਖੋ ਵੀਡੀਓ, ਉਹਨਾਂ ਬਾਰੇ ਜਾਣਕਾਰੀ ਵੰਡੀ ਜਾ ਰਹੀ ਆ ਕਿ ਉਹ ਸਿੱਖ ਕੌਣ ਸੀ। ਸੋ
From all over the world. And Australia is much, much richer for this blend of people that have come here and made Australia their home. I've had the privilege of meeting many, many people from all over the world, and once again, I've had the privilege again today.
Sikh Gurdwara club ਤੇ ਸਾਰੇ ਹੋਰ ਕਲੱਬ ਜਿਨ੍ਹਾਂ ਨੇ ਇਹ ਸਪੋਰਟ ਕੀਤਾ ਔਰ ਸਪੈਸ਼ਲੀ hanji Punjab ਜਿਹੜੇ ਕਿ ਇਸ ਇਵੈਂਟ ਨੂੰ ਆਰਗੇਨਾਈਜ਼ ਕੀਤਾ, ਕਵਰ ਕਰ ਰਹੇ ਨੇ ਔਰ ਪਰਥ ਤੋਂ ਸਾਡੇ ਨਾਲ ਜੁੜੇ ਹੋਏ ਨੇ ਅੱਜ ਸਾਰਾ ਦਿਨ ਵਾਸਤੇ। ਔਰ ਇਹ ਕੋਈ ਛੋਟੀ ਜਾਂ ਇੱਕ ਨਾਰਮਲ ਘਟਨਾ ਨਹੀਂ ਹੈ ਕਿ ਪਹਿਲੀ ਵਾਰ ਆਸਟ੍ਰੇਲੀਆ 'ਚ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਜਾ ਰਿਹਾ ਹੈ ਜਾਂ ਸਿੱਖ ਰੋਡ ਜਾਂ ਸਿੱਖ ਸਟਰੀਟ। ਸੋ ਸਾਨੂੰ ਡੋਂਗਰਾ ਕਮਿਊਨਿਟੀ ਤੇ ਬੜਾ ਮਾਣ ਹੈ, ਉਹਨਾਂ ਨੇ ਸਾਡੀ ਇੱਜ਼ਤ ਰੱਖੀ, ਸਾਡੀ ਪੱਗ ਦੀ ਇੱਜ਼ਤ ਰੱਖੀ। ਔਰ ਸਭ ਨੂੰ ਦੱਸ ਦਵਾਂ ਕਿ ਪਿਛਲੇ 70 ਸਾਲਾਂ 'ਚ ਡੋਂਗਰਾ 'ਚ ਕੋਈ ਸਿੱਖ ਨਹੀਂ ਹੈਗਾ, ਲੇਕਿਨ ਫਿਰ ਵੀ ਉਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
One, two, three, go!
ਆਹ ਦੇਖੋ, perth australia ਦੇ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖ ਦਿੱਤਾ ਗਿਆ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਅੱਗੇ ਫੈਲਾਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਵਜੂਦ ਕੀ ਹੈ ਤੇ ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਨੇ ਕਿੱਦਾਂ ਦੇ ਕੰਮ ਕੀਤੇ ਆ ਤੇ ਅੱਜ ਵੀ ਉਹਨਾਂ ਨੂੰ ਆਸਟ੍ਰੇਲੀਆ ਵਿੱਚ ਯਾਦ ਕੀਤਾ ਜਾਂਦਾ।
ਬੜੇ ਅੱਜ ਮਾਣ ਦੀ ਗੱਲ ਆ ਕਿ ਇਹਨਾਂ ਨੇ ਜੋ ਸਾਡੇ ਸਿੱਖ ਪੁਰਾਣੇ ਸਾਡੇ ਸਿੱਖ ਭਰਾ ਰਹਿੰਦੇ ਸੀ, ਜਿਨ੍ਹਾਂ ਨੇ ਇਸ ਟਾਊਨ ਦੇ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਆਪਦਾ ਯੋਗਦਾਨ ਦਿੱਤਾ, ਉਹਨਾਂ ਨੂੰ ਰੈਕਗਨਾਈਜ਼ ਕੀਤਾ ਤੇ ਸਾਡੇ ਸਾਰੇ ਸਿੱਖਾਂ ਵਾਸਤੇ ਜਿਹੜੇ ਪਰਥ ਦੇ ਜਾਂ ਦੁਨੀਆ ਭਰ ਦੇ ਵਿੱਚ ਜਿਹੜੇ ਸਿੱਖ ਵਸਦੇ ਆ, ਉਹਨਾਂ ਲਈ ਮਾਣ ਦੀ ਗੱਲ ਆ ਕਿ ਸਾਡੇ ਸਿੱਖ ਲੇਨ, ਇੱਕ ਸਟਰੀਟ ਦਾ ਨਾਂ ਸਿੱਖ ਲੇਨ ਰੱਖਿਆ ਗਿਆ ਜੀ।
ਸਿੱਖ ਬਹੁਤ ਲੰਮੇ ਸਮੇਂ ਤੋਂ ਸਰਵਾਈਵ ਕਰ ਰਹੇ ਨੇ, ਵੱਖ-ਵੱਖ ਦੇਸ਼ਾਂ 'ਚ ਜਾ ਰਹੇ ਨੇ, ਆਪਣੀ ਮਿਹਨਤ ਕਰ ਰਹੇ ਨੇ। ਇੱਥੋਂ ਘੋੜਿਆਂ ਦਾ ਵਪਾਰ ਹੁੰਦਾ ਸੀ, ਚੰਨਣ ਦਾ ਵਪਾਰ ਹੁੰਦਾ ਸੀ, ਉੱਨ ਦਾ ਵਪਾਰ ਹੁੰਦਾ ਸੀ। ਉਸ ਸਮੇਂ ਦੀਆਂ ਘਟਨਾਵਾਂ ਨੇ ਇਹ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਖੀਰਲੇ ਪਲਾਂ 'ਚ ਸੀ। ਉਹਨਾਂ ਸਮਿਆਂ ਵਿੱਚ ਸਿੱਖ ਉੱਥੋਂ ਕੁਝ ਇਸ ਤਰ੍ਹਾਂ ਵਪਾਰ ਕਰਨ ਵਾਸਤੇ ਇਹਨਾਂ ਦੇਸ਼ਾਂ ਵਿੱਚ ਆਏ। ਰਾਜ ਚਲਿਆ ਗਿਆ, ਪਰ ਸਿੱਖ ਰਾਜ ਜਾਣ ਕਰਕੇ ਫਿਰ ਵਾਪਸ ਨਾ ਮੁੜੇ।
ਹਾਂਜੀ।
ਇੱਥੇ ਉਹਨਾਂ ਨੇ ਆ ਕੇ ਆਪਣਾ ਸਟੇ ਕਰਕੇ ਇੱਥੇ ਆਪਣੇ ਉਹਨਾਂ ਦੇ ਬਿਜ਼ਨਸ ਤੇ ਕੰਮਕਾਜ ਕੀਤੇ ਬਹੁਤ।
ਹਾਂਜੀ, ਬੜੇ ਮਾਣ ਵਾਲੀ ਗੱਲ ਆ ਸਭ ਵਾਸਤੇ, ਇਹ ਸਾਰੀ ਆਸਟ੍ਰੇਲੀਆ ਦੀ ਕਮਿਊਨਿਟੀ ਵਾਸਤੇ, ਇਕੱਲੀ ਵੈਸਟਰਨ ਆਸਟ੍ਰੇਲੀਆ ਵਾਸਤੇ ਨਹੀਂ, ਕਿ ਜਿਹੜਾ ਅੱਜ ਨਾਮ ਦਾ ਸਟਰੀਟ ਦਾ ਜੋ ਰੱਖਿਆ ਗਿਆ ਸਿੱਖ ਲੇਨ, ਉਹਦਾ ਉਦਘਾਟਨ ਹੋਇਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਚਾਹੁੰਦਾ ਜੀ, ਤੁਸੀਂ ਅੱਜ ਸਵੇਰ ਤੋਂ ਆਪਦਾ ਕੀਮਤੀ ਟਾਈਮ ਕੱਢ ਕੇ ਸਾਰਿਆਂ ਦੀ ਰਿਕਾਰਡਿੰਗ ਕਰਕੇ ਇੱਥੋਂ ਲੈ ਕੇ ਜਾ ਰਹੇ ਹੋ। ਇੱਕ ਮੈਮਰੀ ਜਿਹੜੀ ਸਾਡੀ ਬਣ ਰਹੀ ਹੈ ਯਾਦਗਾਰ, ਉਹ ਤੁਹਾਡੇ ਕੋਲੇ ਰਹੂਗੀ।
ਇਹ ਜਿਹੜੇ ਇੱਥੇ ਡੋਂਗਰਾ 'ਚ ਜਿਹੜੇ ਸਿੱਖਾਂ ਦੀ ਦੁਕਾਨਾਂ ਹੁੰਦੀਆਂ ਸੀ ਜਾਂ ਸਟੋਰ ਹੁੰਦੇ ਸੀ, ਉਹਨਾਂ ਚੋਂ ਪਹਿਲੇ ਉਹ ਦੁਕਾਨ ਸੋਜਨ ਸਿੰਘ ਦੀ ਸੀ, ਉਹਨਾਂ ਦੇ ਡੈਥ ਤੋਂ ਬਾਅਦ ਉਹ ਦੁਕਾਨ ਰੂੜ ਸਿੰਘ ਨੇ ਖਰੀਦ ਲਈ।
ਜੀ। ਜੀ।
ਇਹ ਆਪਣੇ ਦੁਕਾਨ ਦੇ ਬਹੀ ਖਾਤੇ ਜਾਂ ਜਿਹੜੇ ਜਰਨਲ ਹੁੰਦੇ ਆ ਜਾਂ ਲੈਜਰ ਕਹਿ ਲਈਏ, ਉਹ ਗੁਰਮੁਖੀ ਚ ਮੇਨਟੇਨ ਕਰਦੇ ਸੀ।
ਹਾਂਜੀ। ਠੀਕ ਹੈ ਜੀ।
ਇਹ ਲੀਗਲ ਨਹੀਂ ਹੁੰਦਾ ਸੀ, ਜਿਸ ਤਰ੍ਹਾਂ ਅੱਜ ਹੁਣੇ ਸਾਨੂੰ ਲੇਡੀ ਨੇ ਐਕਸਪਲੇਨ ਕੀਤਾ।
ਹਾਂਜੀ।
ਲੇਕਿਨ ਹੋ ਸਕਦਾ ਹੈ ਕਿ ਇਹ ਸ਼ਾਇਦ ਆਸਟ੍ਰੇਲੀਆ ਜਾਂ ਆਸਟ੍ਰੇਲੀਆ ਤੋਂ ਬਾਹਰ ਵੀ ਸਭ ਤੋਂ ਪੁਰਾਣੇ ਅਫੀਸ਼ੀਅਲ ਡਾਕੂਮੈਂਟਸ, ਗਵਰਨਮੈਂਟ ਦੇ ਆ, ਭਾਵੇਂ ਦੁਕਾਨ ਦੇ ਸੀਗੇ, ਲੇਕਿਨ ਇਹ ਆਡਿਟ ਹੋਏ ਨੇ, ਅਕਾਊਂਟੈਂਟ ਨੇ ਪਾਸ ਕੀਤੇ ਹੋਏ ਨੇ, ਤੇ ਗੁਰਮੁਖੀ ਚ ਮੇਨਟੇਨ ਹੁੰਦੇ ਸੀਗੇ।
ਹਾਂਜੀ। ਜੀ।
ਉਹ ਬੜੇ ਲੈਜਰ ਨੇ ਔਰ ਇੱਕ ਲੇਡੀ ਨੂੰ ਮਿਲੇ, ਉਹਨਾਂ ਨੇ ਇਹ ਮਿਊਜ਼ੀਅਮ ਨੂੰ ਦਿੱਤੇ। ਹੁਣ ਇਹ WA ਦੀ ਮਿਊਜ਼ੀਅਮ ਦੇ ਲਈ ਇੱਕ ਬੜਾ ਇੰਪੋਰਟੈਂਟ ਡਾਕੂਮੈਂਟ ਬਣ ਚੁੱਕਾ ਹੈ।
ਹਾਂਜੀ, ਜਿੰਨੇ
ਹੁਣ ਇਹਨੂੰ ਅਸੀਂ ਨੈਸ਼ਨਲ ਪੱਧਰ ਤੇ ਲਿਜਾ ਰਹੇ ਹਾਂ ਕਿ ਕਿਆ ਆਸਟ੍ਰੇਲੀਆ 'ਚ ਸਭ ਤੋਂ ਪੁਰਾਣੇ ਗੁਰਮੁਖੀ ਦੇ ਅਫੀਸ਼ੀਅਲ ਡਾਕੂਮੈਂਟਸ ਇਹ ਨੇ। ਇਹ ਹੁਣ ਟਾਈਮ ਦੱਸੇਗਾ, ਜੋ ਕ੍ਰਾਈਟੇਰੀਆ ਹੋਏਗਾ ਗਵਰਨਮੈਂਟ ਦਾ ਉਹ 'ਚ ਫਿੱਟ ਹੋਏਗਾ, ਫਿਰ ਸਾਡੇ ਵਾਸਤੇ ਇੱਕ ਹੋਰ ਇੰਪੋਰਟੈਂਟ ਮਾਣ ਵਾਲੀ ਗੱਲ ਹੋ ਜਾਏਗੀ ਕਿ ਇਹ ਲੈਜਰ ਡੋਂਗਰਾ ਦੇ, ਜਿੱਥੇ ਅੱਜ ਅਸੀਂ ਇਕੱਠੇ ਹੋਏ ਹਾਂ, ਇਹ 100 ਸਾਲ ਪੁਰਾਣੇ ਲੈਜਰ ਗੁਰਮੁਖੀ 'ਚ ਲਿਖਦੇ ਸੀ।
ਹਾਂਜੀ। ਇਹਨੂੰ ਵਹੀ ਖਾਤੇ ਕਹਿੰਦੇ ਆਪਾਂ?
ਹਾਂ, ਇਹਨੂੰ ਬਹੀ ਖਾਤੇ ਕਹਿੰਦੇ ਆ। ਪਰ ਉਦੋਂ ਆਸਟ੍ਰੇਲੀਆ 'ਚ ਡਾਲਰ ਨਹੀਂ ਚੱਲਦਾ ਸੀ, ਉਦੋਂ ਪਾਉਂਡ ਚੱਲਦਾ ਸੀ।
ਜੀ।
ਇਹ ਵੀ ਇੰਪੋਰਟੈਂਟ ਗੱਲ ਹੈ ਲੋਕਾਂ ਨੂੰ ਪਤਾ ਹੋਣਾ।
ਉਦੋਂ ਪਾਉਂਡ ਚੱਲਦਾ ਸੀ, ਡਾਲਰ ਨਹੀਂ ਚੱਲਦਾ।
ਉਦੋਂ ਪਾਉਂਡ ਡਾਲਰ ਨਹੀਂ ਚੱਲਦਾ ਸੀ।
ਠੀਕ ਹੈ ਜੀ। ਇਹ 1900 ਸੰਨ ਦੇ ਦਹਾਕੇ ਦੀ ਗੱਲ ਹੈ।
1920, 1930 ਦੇ ਲਗਭਗ ਦੀ ਗੱਲ ਹੈ।
ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਜਿਵੇਂ ਕਿ ਤੁਹਾਨੂੰ ਧਰਮ ਜੀ ਹੁਣਾਂ ਦੱਸਿਆ, ਇਹ ਵਹੀ ਖਾਤੇ ਆ ਤੇ ਇਹ ਗੁਰਮੁਖੀ ਦੇ ਵਿੱਚ ਜਿਹੜੇ ਆ ਉਹ ਲਿਖੇ ਹੋਏ ਆ।
Have you taken all this?
ਇਹਨਾਂ ਤੋਂ ਸਾਰੀ ਗੱਲਬਾਤ ਸ਼ੁਰੂ ਹੋਈ ਸੀ। ਸੋ ਇਹ ਪਰਥ ਤੋਂ ਆਪਾਂ ਲਗਭਗ 370 ਕਿਲੋਮੀਟਰ ਦੂਰ ਆ। ਤੁਸੀਂ ਆਹ ਦੇਖੋ, ਗੁਰਮੁਖੀ ਦੇ ਵਿੱਚ ਲਿਖੇ ਹੋਏ ਆ ਇਹ ਵਹੀ ਖਾਤੇ ਉਹਨਾਂ ਸਮਿਆਂ ਦੇ ਵਿੱਚ ਆਪਣੇ 1900 ਸੰਨ ਦੇ, ਤੇ ਜਿਨ੍ਹਾਂ ਨੇ ਸਾਡੇ ਪੁਰਾਣੇ ਇੱਥੇ ਸਿੱਖ ਜਿਹੜੇ ਆ ਉਹ ਰਹਿੰਦੇ ਸੀ, ਕਿਵੇਂ ਬਿਜ਼ਨਸ ਕਰਦੇ ਸੀ, ਧੰਦੇ ਕਰਦੇ ਸੀ। ਆਹ ਦੇਖੋ ਉਹਨਾਂ ਦੇ ਕੰਮਕਾਰ ਤੇ ਇਹ ਸਾਰਾ ਕੁਛ ਉਹਨਾਂ ਦਾ। ਸੁਰਜਨ ਸਿੰਘ ਹੁਣੀ ਜਿਨ੍ਹਾਂ ਦਾ ਕੰਮਕਾਰ ਸੀ ਇੱਥੇ, ਜਿਨ੍ਹਾਂ ਦੇ ਦੋ ਸ਼ਾਪਿੰਗ ਮਾਲ ਸੀ ਵੱਡੇ। ਸੋ ਆਹ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਵਹੀ ਖਾਤੇ ਜਿਹੜੇ ਇੱਥੇ ਮੇਨਟੇਨ ਕੀਤੇ ਪਏ ਆ। ਉਸ ਸਮੇਂ ਦੇ ਵਿੱਚ ਡਾਲਰ ਨਹੀਂ ਸੀ ਚੱਲਦੇ, ਪਾਉਂਡ ਚੱਲਦਾ ਸੀ। So thank you.
The sorry history ਲੱਭੀ ਹੈ। ਉਹਨਾਂ ਦੀ ਦੁਕਾਨ ਸੀ, ਉਹਨਾਂ ਦੇ ਫਾਰਮ ਸੀ, ਸਟੱਡ ਫਾਰਮਸ ਹੁੰਦੇ ਸੀ। ਇਹ ਉਹਨਾਂ ਦੀ ਫੈਮਿਲੀ ਹੈ, ਡਿਸੈਂਡੈਂਟਸ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਔਰ ਇਹ ਸਾਰੇ ਪਰਥ ਤੋਂ ਆਏ ਨੇ, ਕੁਝ ਫੈਮਿਲੀ ਮੈਂਬਰਸ ਜੈਰਲਡਨ ਤੋਂ ਵੀ ਆਏ ਨੇ ਔਰ ਸਾਡੇ ਨਾਲ ਇਸ ਖੁਸ਼ੀ ਦੀ ਘੜੀ 'ਚ ਸ਼ਾਮਿਲ ਹੋਏ ਨੇ।
ਅੱਜ ਇਸ ਸ਼ਹਿਰ 'ਚ ਪਿਛਲੇ 70-80 ਸਾਲਾਂ ਤੋਂ ਕੋਈ ਸਿੱਖ ਨਹੀਂ ਰਹਿ ਰਿਹਾ, ਲੇਕਿਨ ਉਹ ਜਿਹੜੇ ਪੁਰਾਤਨ ਸਿੱਖ ਇੱਥੇ ਸੀਗੇ, ਉਹਨਾਂ ਦੀ ਅੱਜ ਵੀ ਇੰਨਾ ਸੀਨਾ ਬਸੀਨਾ ਕਹਾਣੀਆਂ, ਕਥਾ, ਸਟੋਰੀ ਚੱਲ ਰਹੀਆਂ ਨੇ ਕਿ ਲੋਕਾਂ ਨੂੰ ਪਤਾ ਹੈ ਕਿ ਬਹੁਤ ਚੰਗੇ ਲੋਕ ਸੀ, ਬੜੇ ਮਿਹਨਤੀ ਸੀ, ਬੜੇ ਇਮਾਨਦਾਰ ਸੀ। ਇਸ ਕਰਕੇ ਉਹਨਾਂ ਨੇ ਅੱਜ ਸਿੱਖ ਭਾਈਚਾਰੇ ਨੂੰ ਡੋਂਗਰਾ ਦੇ ਇਤਿਹਾਸ ਪਰਮਾਨੈਂਟਲੀ ਇਨਕਲੂਡ ਕਰਨ ਵਾਸਤੇ, ਸ਼ਾਮਿਲ ਕਰਨ ਵਾਸਤੇ ਇੱਕ ਸੜਕ ਦਾ ਨਾਂ ਹੀ ਬਦਲ ਕੇ ਸਿੱਖ ਲੇਨ ਰੱਖਤਾ।
ਹਾਂਜੀ ਧਰਮਵੀਰ ਜੀ।
ਇਹ ਇਸ ਤਰੀਕੇ ਦਾ ਕੋਈ ਸੜਕ ਦਾ ਨਾਂ ਸਿੱਖਾਂ ਦੇ ਨਾਂ ਤੇ ਹਾਲੀ ਆਸਟ੍ਰੇਲੀਆ 'ਚ ਨਹੀਂ ਹੋਇਆ।
ਹਾਂਜੀ।
ਸੋ ਇਸ ਕਰਕੇ ਸਾਡੇ ਸਿੱਖ ਭਾਈਚਾਰੇ ਬੜੇ ਮਾਣ ਵਾਲੀ ਗੱਲ ਹੈ ਕਿ ਅਸੀਂ ਅੱਜ ਇੱਥੇ ਡੋਂਗਰਾ 'ਚ ਸਾਡੀ ਜੜ੍ਹਾਂ ਹੋਰ ਮਜ਼ਬੂਤ ਹੋਈਆਂ ਨੇ।
ਧਰਮਵੀਰ ਜੀ, ਤਾਂ ਤੁਸੀਂ ਦੱਸ ਚੁੱਕੇ ਆ ਕਿ ਇਹ ਪਹਿਲਾ ਕੰਮ ਹੋਇਆ ਵਾ ਆਸਟ੍ਰੇਲੀਆ ਦੇ ਵਿੱਚ।
ਹਾਂਜੀ।
ਮੈਨੂੰ ਲੱਗਦਾ ਪਹਿਲਾਂ ਕੋਈ ਵੀ ਇਸ ਤਰ੍ਹਾਂ ਦੀ ਸੜਕ ਦਾ ਨਾਂ ਸਿੱਖ ਲੇਨ ਨਹੀਂ ਹੋਊਗਾ।
ਨਹੀਂ, ਹਾਂ, ਕੁਈਨਜ਼ਲੈਂਡ ਵੱਲ ਇੱਕ ਗੁਰਦੁਆਰਾ ਬਣਿਆ ਤੇ ਉੱਥੇ ਉਸ ਏਰੀਆ ਦੇ ਜਦੋਂ ਨਵਾਂ ਗੁਰਦੁਆਰਾ ਬਣਿਆ ਤੇ ਇੱਕ ਸੜਕ ਦਾ ਨਾਂ ਸਿੱਖ ਟੈਂਪਲ ਰੋਡ ਕਰਤਾ।
ਤੇ ਜੀ।
ਲੇਕਿਨ ਉਸ ਗੁਰਦੁਆਰਾ ਬਣਨ ਦੇ ਬਾਅਦ ਇੱਥੇ ਸਿੱਖ ਕੋਈ ਹੈ ਹੀ ਨਹੀਂ।
ਹਾਂਜੀ, ਮੈਨੂੰ ਇਹ ਲੱਗਦਾ ਕਿ ਜੋ ਮੈਂ ਇੱਥੇ ਲੋਕਾਂ ਦੇ ਵਿੱਚ ਵਿਚਰ ਕੇ ਦੇਖਿਆ ਨਾ, ਗੋਰਿਆਂ ਦੇ ਵਿੱਚ, ਆਸਟ੍ਰੇਲੀਅਨ ਦੇ, ਸਾਡੇ ਲੋਕਾਂ ਦੇ ਕੰਮ ਵੱਡੇ ਕੀਤੇ ਸੀ, ਚੰਗੇ ਕੰਮ ਕੀਤੇ ਸੀ, ਉਹਨਾਂ ਨੇ ਆਪਣਾ ਨਾਂ ਕਮਾਇਆ ਸੀ ਤੇ ਉਹਨਾਂ ਨੇ ਉਸ ਨਾਂ ਨੂੰ ਰਿਸਪੈਕਟ ਦਿੱਤੀ ਆ।
ਹਾਂਜੀ ਹਾਂਜੀ,
ਇਹ ਗੱਲ ਲੱਗਦੀ ਹੈ ਤੁਹਾਨੂੰ ਗੱਲ?
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ। ਬਹੁਤ ਮਿਹਨਤਕਸ਼, ਇਮਾਨਦਾਰ ਔਰ ਸਾਂਝੇ ਭਾਈਚਾਰੇ ਨੂੰ ਮੰਨਣ ਵਾਲੇ, ਦੂਜੇ ਭਾਈਚਾਰੇ ਨਾਲ ਮਿਲ ਵਰਤੋਂ ਕਰਕੇ ਰਹਿੰਦੇ ਸੀ।
ਹਾਂਜੀ।
ਇਸ ਸ਼ਹਿਰ 'ਚ ਚਾਈਨੀਜ਼ ਵੀ ਬਹੁਤ ਸੀਗੇ।
ਹਾਂਜੀ।
ਸੋ ਔਰ ਇੱਥੇ ਇੱਕ ਆਲਰੇਡੀ ਇੱਕ ਸੜਕ ਦਾ ਨਾਂ ਹੈਗਾ ਸਿੰਘ, SING, ਕਿਉਂਕਿ ਚਾਈਨੀਜ਼ ਭਾਈਚਾਰੇ ਵਿੱਚ ਉਹਨਾਂ 'ਚ ਕਈਆਂ 'ਚ ਲਾਸਟ ਨੇਮ ਸਿੰਘ ਹੁੰਦਾ ਹੈ, ਉਸ ਕਰਕੇ ਸਿੰਘ ਨਾਂ ਦੀ ਸੜਕ ਨਹੀਂ ਅਸੀਂ ਰੱਖ ਸਕੇ, SINGH।
ਜੀ। ਜੀ। ਹਾਂਜੀ। ਹਾਂਜੀ। ਜੀ।
ਤੇ ਅਸੀਂ ਫਿਰ ਡਿਸੀਜਨ ਲਿਆ ਕਿ SIKH ਸਿੱਖ ਲੇਨ ਕਰ ਦਈਏ।
ਹਾਂਜੀ।
ਸੋ ਇਹ ਡਿਸੀਜਨ ਸੀਗਾ ਇੱਥੋਂ।
ਸੋ ਦੁਨੀਆ,
ਔਰ ਇਹ ਸਿੱਖ ਦੱਸ ਦੇਵਾਂ, ਇਹ ਪੰਜਾਬ ਤੋਂ ਸੀਗੇ, ਇਹ ਇੰਡੀਆ ਦੀ ਇੰਡੀਪੈਂਡੈਂਸ ਦੇ ਪਹਿਲੇ ਦੀਆਂ ਗੱਲਾਂ ਨੇ। ਸੋ ਇਸ ਕਰਕੇ ਸਾਡਾ ਕਨੈਕਸ਼ਨ ਆਸਟ੍ਰੇਲੀਆ 'ਚ ਸਿੱਖਾਂ ਦਾ ਪੰਜਾਬ, ਪੁਰਾਣੇ ਪੰਜਾਬ ਨਾਲ ਹੈ।
ਤੁਸੀਂ ਕਿੱਥੋਂ ਇਹ ਜਿਹੜਾ ਪ੍ਰੂਫ ਲੱਭਿਆ ਵੀ ਇੱਥੇ ਸਾਡੇ ਸਿੱਖ ਜਿਹੜੇ ਸੀਗੇ ਉਹ ਰਹਿੰਦੇ ਆ ਜਾਂ ਉਹਨਾਂ ਦਾ ਕਾਰੋਬਾਰ ਸੀ?
ਹਾਂਜੀ
ਕਿਵੇਂ ਤੁਹਾਡੇ ਹੱਥ ਕੋਈ ਪ੍ਰੂਫ ਆਇਆ ਸੀ, ਕਿੱਦਾਂ ਕੋਈ?
ਹਾਂਜੀ, ਇਹ ਪ੍ਰੂਫ ਇੰਟਰਨੈਟ ਤੇ ਇੱਕ ਵੈਬਸਾਈਟ ਹੈਗੀ ਹੈ ਟਰੋਵ, ਉਹ ਨੈਸ਼ਨਲ ਲਾਇਬ੍ਰੇਰੀ ਦੀ ਹੈ।
ਅੱਛਾ।
ਉਸ ਪੁਰਾਣੇ ਅਖਬਾਰ, ਪੁਰਾਣੇ ਨਿਊਜ਼ਪੇਪਰ ਔਰ ਹੋਰ ਚੀਜ਼ਾਂ ਪਈਆਂ ਹੁੰਦੀਆਂ, ਉਹ 'ਚੋਂ ਲੱਭਿਆ।
ਅੱਛਾ ਜੀ।
ਉਹ 'ਚ ਡੋਂਗਰਾ ਆਉਂਦਾ ਸੀ, ਸਿੰਘ ਵਰਡ ਆ ਜਾਂਦਾ ਸੀ। ਅਗੇਨ ਸਾਡੇ ਸਿੱਖਾਂ ਲਈ ਬੜੀ, ਇਹ ਹੋਰ ਕਮਿਊਨਿਟੀਜ਼ ਇਹ ਕੰਮ ਨਹੀਂ ਕਰ ਸਕਦੀਆਂ ਜੋ ਸਿੱਖ ਕਰ ਸਕਦੇ ਨੇ। ਕਿਉਂ? ਸਾਡਾ ਇੱਕ ਕਾਮਨ ਲਾਸਟ ਨੇਮ ਹੈ ਸਿੰਘ, ਤੇ ਸਿੰਘ ਤੋਂ ਰਿਸਰਚ ਕਰਕੇ ਅਸੀਂ ਫੜ ਲੈਂਦੇ ਹਾਂ।
ਜੀ। ਹਾਂਜੀ।
ਕਿਉਂਕਿ ਮੇਰਾ ਕਾਫੀ ਸਮਾਂ ਯੂਪੀ 'ਚ ਬੀਤਿਆ ਤੇ ਮੈਨੂੰ ਪਤਾ ਹੈ ਕਿ ਕਿੰਨੇ ਤਰੀਕੇ ਦੇ ਸਿੰਘ ਹੁੰਦੇ ਆ ਔਰ ਕਿਹੜੇ ਸਿੱਖ ਸਿੰਘ ਹੁੰਦੇ ਆ। ਉਹਨਾਂ 'ਚੋਂ ਕਰਕੇ ਮੈਂ ਲੱਭ ਲਿਆ ਤੇ ਮੇਰੇ ਲਈ ਇਹ ਥੋੜ੍ਹਾ ਆਸਾਨ ਹੋਇਆ ਕਿ ਸਾਡੇ ਸਿਰਫ ਸਿੱਖਾਂ ਵਾਸਤੇ ਕਿ ਕਮਿਊਨਿਟੀ ਹਿਸਟਰੀ ਕਿਸ ਤਰ੍ਹਾਂ ਲੱਭੀ ਜਾ ਸਕਦੀ ਹੈ ਸਾਡੀ ਗੁਰੂ।
ਤੁਸੀਂ ਵੈਬਸਾਈਟ ਤੋਂ ਲੱਭਿਆ ਇਹ ਸਾਰਾ ਕੁਛ, ਹੈ ਨਾ?
ਹਾਂਜੀ, ਇੰਟਰਨੈਟ ਤੋਂ।
ਤੇ ਇਹ ਤੁਹਾਡੀ ਕਿੰਨੇ ਸਾਲ ਦੀ ਜਿਹੜੀ
ਇਹ ਮੈਨੂੰ ਤਕਰੀਬਨ 15 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
15 ਲਓ ਜੀ, ਜਿੰਨੇ ਵੀ ਲੋਕ channel ਦੇਖ ਰਹੇ hanji punjab, ਇਹ ਉਹ ਇਨਸਾਨ ਹੈ ਜਿਨ੍ਹਾਂ ਨੇ, ਧਰਮਵੀਰ ਜੀ, ਇਹ ਉਹ ਇਨਸਾਨ ਹੈ ਜਿਨ੍ਹਾਂ ਨੇ ਇਕੱਲੀ ਇਸ ਜਗ੍ਹਾ ਦਾ ਨਹੀਂ, ਬਹੁਤ ਵੱਡੇ ਪੱਧਰ ਤੇ ਸਿੱਖ ਜਿਹੜੇ ਆ ਵੈਸਟਰਨ australia ਦੇ ਵਿੱਚ 1900 ਸਨ ਦੇ ਕਰੀਬ ਜਾਂ ਉਸ ਤੋਂ ਪਹਿਲਾਂ ਜਿਹੜੇ ਆਏ ਆ, ਉਹਨਾਂ ਬਾਰੇ ਸਾਰੀ ਰਿਸਰਚ ਕੀਤੀ ਆ ਤੇ ਪਿਛਲੇ 15 ਸਾਲ ਤੋਂ ਇਹ ਦਿਨ ਰਾਤ ਮਿਹਨਤ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਆਪਣੇ channel ਤੋਂ ਸਲਾਮ ਕਰਦੇ ਹਾਂ ਤੇ ਸਲੂਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
Thank you.
Sat Sri Akal.
Thank you. Sat Sri Akal.
ਹਾਂਜੀ, ਹੁਣ ਸਾਡੀ ਘਰਾਂ ਨੂੰ ਵਾਪਸੀ ਆ। ਸੋ ਇਹ ਤਿੰਨ ਬੱਸਾਂ ਜਿਹੜੀਆਂ ਲੈ ਕੇ ਆਏ ਸੀ ਪਰਥ ਤੋਂ ਸਿੱਖ ਸੰਗਤ, ਸੋ ਹੁਣ ਇਹ ਵਾਪਸ ਜਾ ਰਹੇ ਲੋਕ ਆਪਣੇ ਘਰਾਂ ਨੂੰ। ਸੋ ਇਹ ਸੀ ਸਰਦਾਰ ਸੁਰਜਨ ਸਿੰਘ ਦਾ ਇਤਿਹਾਸ, 1900 ਸਨ ਦੇ ਵਿੱਚ ਜਿਹੜੇ ਇੱਥੇ ਆਏ ਸੀ, ਸੋ ਉਹਨਾਂ ਨੇ ਕੀ ਇੱਥੇ ਕੀਤਾ, ਉਹਨਾਂ ਦੇ ਚੰਗੇ ਕੰਮਾਂ ਦਾ ਕਰਕੇ, ਇੱਕ ਵਧੀਆ ਕਿਰਦਾਰ ਹੋਣ ਕਰਕੇ ਅੱਜ ਇੱਕ ਸੜਕ ਦਾ ਨਾਂ ਸਿੱਖ ਲੇਨ ਜਿਹੜਾ ਉਹ ਬਣ ਗਿਆ ਵਾ। ਸੋ ਇਹ ਬਹੁਤ ਵੱਡੀ ਪ੍ਰਾਪਤੀ ਆ ਸਾਡੀ ਸਿੱਖ ਕੌਮ ਲਈ। So thank you video watch ਕਰਨ ਲਈ, hanji punjab ਨਾਲ ਜੁੜਨ ਲਈ। ਸੋ ਫਿਰ ਮਿਲਦੇ ਹਾਂ ਕਿਸੇ ਹੋਰ ਗੱਲਬਾਤ ਦੇ ਨਾਲ। ਤੇ ਇਹ ਸੀ Dongara ਤੋਂ ਸਿੱਖ ਲੇਨ ਦਾ ਇਤਿਹਾਸ ਜੋ ਤੁਹਾਨੂੰ ਅਸੀਂ ਅੱਜ ਤੁਹਾਡੇ ਸਾਹਮਣੇ ਕੀਤਾ। ਸੋ thank you, ਫਿਰ ਮਿਲਦੇ ਹਾਂ, ਰੱਬ ਰਾਖਾ।